ਕਿਸਾਨਾਂ ਨਾਲ ਡਟ ਕੇ ਖੜੀ ਮਾਨ ਸਰਕਾਰ, ਹਰਿਆਣਾ ਬਾਰਡਰ ਨਾਲ ਲੱਗਦੇ ਹਸਪਤਾਲਾਂ ਨੂੰ ਕੀਤਾ ਅਲਰਟ। ਅਕਾਲੀ ਦਲ ਬੀਐਸਪੀ ਦਾ ਟੁੱਟਿਆ ਗੱਠਜੋੜ, ਬੀਜੇਪੀ ਨਾਲ ਹੋ ਸਕਦਾ ਹੈ ਸਮਝੌਤਾ। ਕਾਂਗਰਸ ਦੇਵੇਗੀ ਐਮਐਸਪੀ ਦੀ ਕਾਨੂੰਨੀ ਗਰੰਟੀ। ਕਿਸਾਨ ਅੰਦੋਲਨ ਦੌਰਾਨ ਰਾਹੁਲ ਗਾਂਧੀ ਨੇ ਕੀਤਾ ਵੱਡਾ ਐਲਾਨ। ਕਿਸਾਨਾਂ ਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਜਾ ਰਿਹਾ ਹੈ? ਹਾਈ ਕੋਰਟ ਨੇ ਬੈਰੀਕੇਡਿੰਗ ਤੇ ਚੁੱਕੇ ਵੱਡੇ ਸਵਾਲ। ਸੰਯੁਕਤ ਕਿਸਾਨ ਮੋਰਚਾ ਵੱਲੋਂ ਭਾਜਪਾ ਸਰਕਾਰ ਵੱਲੋਂ ਕਿਸਾਨਾਂ ਤੇ ਕੀਤੇ ਗਏ ਜ਼ਬਰ ਦੀ ਜ਼ੋਰਦਾਰ ਨਿਖੇਧੀ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬ ਦੀ ਭਗਵੰਤ ਮਾਨ ਸਰਕਾਰ ਕਿਸਾਨਾਂ ਨਾਲ ਡਟ ਕੇ ਖੜੀ ਹੈ। ਇਸ ਮੌਕੇ ਹਰਿਆਣਾ ਬਾਰਡਰ ਨਾਲ ਲੱਗਦੇ ਸਾਰੇ ਹਸਪਤਾਲਾਂ ਨੂੰ ਅਲਰਟ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਪੰਜਾਬ ਨਾਲ ਲੱਗਦੇ ਹਰਿਆਣਾ ਬਾਰਡਰ ਉੱਤੇ ਐਂਬੂਲੈਂਸਾਂ ਦੀ ਤੈਨਾਤੀ ਵੀ ਵਧਾ ਦਿੱਤੀ ਗਈ ਹੈ। ਪੰਜਾਬ ਸਰਕਾਰ ਨੇ ਇਹਨਾਂ ਸਾਰੇ ਜ਼ਿਲ੍ਹਿਆਂ ਵਿੱਚ ਡਾਕਟਰਾਂ ਅਤੇ ਸਟਾਫ ਨੂੰ ਵੀ ਹਸਪਤਾਲ ਵਿੱਚ ਰਹਿਣ ਲਈ ਕਿਹਾ ਹੈ। ਦੱਸ ਦਈਏ ਕਿ ਪੁਲਿਸ ਕਾਰਵਾਈ ਦੌਰਾਨ ਕਿਸਾਨ ਗੰਭੀਰ ਜ਼ਖਮੀ ਹੋ ਰਹੇ ਹਨ। ਪੰਜਾਬ ਸਰਕਾਰ ਨੇ ਹਰਿਆਣਾ ਸਰਕਾਰ ਨੂੰ ਵੀ ਲਾਠੀ ਚਾਰਜ ਅਤੇ ਅੱਥਰੂ ਗੈਸ ਦੇ ਗੋਲੇ ਨਾ ਛੱਡਣ ਦੀ ਮੰਗ ਕੀਤੀ ਹੈ। ਸੰਗਰੂਰ, ਪਟਿਆਲਾ, ਡੇਰਾਬੱਸੀ, ਮਾਨਸਾ ਤੇ ਬਠਿੰਡਾ ਦੇ ਹਸਪਤਾਲਾਂ ਨੂੰ ਅਲਰਟ ਉੱਤੇ ਰੱਖਿਆ ਗਿਆ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪੰਜਾਬ ਦੇ ਬਾਰਡਰ ਸੀਲ ਕਰਨ ਨੂੰ ਲੈ ਕੇ ਕੇਂਦਰ ਸਰਕਾਰ ਦੀ ਨਿਖੇਧੀ ਕੀਤੀ ਸੀ।
ਹਰਿਆਣੇ ਵਾਲੀ ਜਿਹੜੀ ਪੰਜਾਬ ਵਾਲੀ ਹੱਦ ਹੈ, ਉੱਥੇ ਏਡੇ ਏਡੇ ਕਿੱਲ ਲਾ ਰਹੇ ਨੇ, ਪੱਤੀਆਂ, ਤਾਰਾਂ, ਕੰਡਿਆਲੀਆਂ ਤਾਰਾਂ। ਫਿਲਹਾਲ ਤਾਂ ਮੇਰੀ ਬੇਨਤੀ ਹੈ ਕੇਂਦਰ ਸਰਕਾਰ ਨੂੰ ਕਿ ਕਿਸਾਨਾਂ ਨਾਲ ਗੱਲ ਕਰ ਲਓ, ਉਹਨਾਂ ਦੀਆਂ ਮੰਗਾਂ ਜਾਇਜ਼ ਜਿਹੜੀਆਂ ਨੇ ਮੰਨ ਲਓ। ਤੁਸੀਂ ਇੰਡੀਆ ਤੇ ਪੰਜਾਬ ਦਾ ਬਾਰਡਰ ਨਾ ਬਣਾਓ। ਬਾਰਡਰ ਬਣਾਤਾ ਹੁਣ ਓਨੀਆਂ ਤਾਰਾਂ ਇੱਧਰ ਲੱਗੀਆਂ ਖੱਬੇ ਪਾਸੇ ਪਾਕਿਸਤਾਨ ਜਾਣ ਨੂੰ, ਓਨੀਆਂ ਇੱਧਰ ਲੱਗੀਆਂ ਦਿੱਲੀ ਜਾਣ ਨੂੰ। ਤੁਸੀਂ ਕੀ ਸਮਝਦੇ ਹੋ ਸਾਨੂੰ? ਚੌਲਾਂ ਵੇਲੇ ਕਿੱਥੇ ਜਾਓਗੇ, ਕਣਕ ਵੇਲੇ ਕਿੱਥੇ ਜਾਓਗੇ? ਉਦੋਂ ਬਾਰਡਰ ਖੁੱਲ ਜਾਂਦੇ ਆ ਨਾ।
ਸ਼੍ਰੋਮਣੀ ਅਕਾਲੀ ਦਲ ਅਤੇ ਬਸਪਾ ਵਿਚਾਲੇ ਗੱਠਜੋੜ ਟੁੱਟਣ ਦੀ ਖਬਰ ਸਾਹਮਣੇ ਆਈ ਹੈ। ਇਸ ਦਾ ਐਲਾਨ ਪੰਜਾਬ ਬਸਪਾ ਇੰਚਾਰਜ ਨੇ ਕੀਤਾ ਹੈ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਵਿਚਾਲੇ ਗੱਠਜੋੜ ਬਣਾਏ ਜਾਣ ਦੀ ਗੱਲ ਚੱਲ ਰਹੀ ਹੈ, ਇਸ ਲਈ ਬੀਐਸਪੀ ਨੇ ਇਹ ਫੈਸਲਾ ਲਿਆ ਹੈ। ਬੀਐਸਪੀ ਪੰਜਾਬ 'ਚ ਹੁਣ ਇਕੱਲੇ ਹੀ ਚੋਣ ਲੜੇਗੀ। ਚੰਡੀਗੜ੍ਹ ਵਿਖੇ ਹੋਈ ਸੂਬਾ ਕਮੇਟੀ ਮੀਟਿੰਗ ਵਿੱਚ ਬਹੁਜਨ ਸਮਾਜ ਪਾਰਟੀ ਦੇ ਕੇਂਦਰੀ ਕੋਆਰਡੀਨੇਟਰ, ਪੰਜਾਬ ਬਸਪਾ ਦੇ ਇੰਚਾਰਜ ਰਣਧੀਰ ਸਿੰਘ ਬੈਣੀਵਾਲ ਨੇ ਇਸ ਦਾ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ 4 ਘੰਟੇ ਲੰਮੀ ਚੱਲੀ ਮੈਰਾਥਨ ਮੀਟਿੰਗ ਵਿੱਚ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਦੀ ਲਗਾਤਾਰ ਅਣਦੇਖੀ ਕਰ ਰਹੀ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਕਰ ਰਿਹਾ ਹੈ। ਭਾਰਤੀ ਜਨਤਾ ਪਾਰਟੀ ਦਲਿਤਾਂ, ਪਛੜਿਆਂ, ਘੱਟ ਗਿਣਤੀਆਂ, ਕਿਸਾਨਾਂ ਨੂੰ ਕੁਚਲਣ ਦੀ ਗੈਰ ਸੰਵਿਧਾਨਕ ਨੀਤੀਆਂ ਬਣਾ ਰਿਹਾ ਹੈ। ਪਾਸੇ ਜਿੱਥੇ ਹੁਣ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਾ ਹੈ, ਬੀਐਸਪੀ ਨੇ ਅਕਾਲੀ ਦਲ ਨਾਲ ਗੱਠਜੋੜ ਤੋੜ ਦਿੱਤਾ ਹੈ ਅਤੇ ਹੁਣ ਉੱਥੇ ਹੀ ਨਵੀਆਂ ਕਿਆਸਰਾਈਆਂ ਲਗਾਈ ਜਾ ਰਹੀਆਂ ਹਨ ਕਿ ਅਕਾਲੀ ਦਲ ਦਾ ਮੁੜ ਬੀਜੇਪੀ ਨਾਲ ਗੱਠਜੋੜ ਹੋ ਸਕਦਾ ਹੈ। ਪੰਜਾਬ, ਹਰਿਆਣਾ ਅਤੇ ਉੱਤਰ ਪ੍ਰਦੇਸ਼ ਦੇ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸੈਂਕੜੇ ਕਿਸਾਨ ਜਥੇਬੰਦੀਆਂ ਦੇ ਸਮਰਥਨ ਵਿੱਚ ਦੇਸ਼ ਵਿਆਪੀ ਮੁਜ਼ਾਹਰੇ ਲਈ ਤਿਆਰੀ ਕਰ ਲਈ ਹੈ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਉੱਤੇ ਉਤਰ ਆਏ ਹਨ। ਉਧਰ ਛੱਤੀਸਗੜ੍ਹ ਦੇ ਅਹਿਮਦਾਬਾਦ 'ਚ ਕਾਂਗਰਸ ਦੇ ਸੰਸਦ ਮੈਂਬਰ ਰਾਹੁਲ ਗਾਂਧੀ ਨੇ ਕਿਹਾ ਕਿ ਕਿਸਾਨ ਦਿੱਲੀ ਵੱਲ ਮਾਰਚ ਕਰ ਰਹੇ ਹਨ, ਉਹਨਾਂ ਨੂੰ ਰੋਕਿਆ ਜਾ ਰਿਹਾ ਹੈ ਅਤੇ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਹਨ। ਇਸ ਦੇ ਨਾਲ ਰਾਹੁਲ ਗਾਂਧੀ ਨੇ ਭਰੋਸਾ ਦਿੱਤਾ ਹੈ ਕਿ ਕਾਂਗਰਸ ਵੇਲੇ ਐਮਐਸਪੀ ਦੀ ਗਰੰਟੀ ਬਣਾਈ ਜਾਵੇਗੀ।
Swaminathan जी को बीजेपी की सरकार ने भारत रत्न दिया, मगर जिस चीज के लिए स्वामीनाथन जी ने अपनी जिंदगी दी, हिंदुस्तान के किसानों के लिए जो उन्होंने मेहनत की, जो स्वामीनाथन जी ने कहा, उसको करने के लिए तैयार नहीं है। इसका क्या मतलब है? स्वामीनाथन जी ने अपनी रिपोर्ट में साफ कहा है कि किसानों को लीगल राइट एमएसपी की मिलनी चाहिए, वो बीजेपी की सरकार नहीं कर रही है। तो मैं आपको यहां जो खारगे जी ने कहा उसको दोहराना चाहता हूं कि इंडिया की सरकार आएगी तो हम एमएसपी की गारंटी हिंदुस्तान के किसानों को देंगे। जो स्वामीनाथन रिपोर्ट में लिखा है वो हम पूरा करके आपको दे देंगे। और ये हमारी शुरुआत है। हमारा मैनिफेस्टो बन रहा है, उसमें हमारा डिस्कशन चल रहा है। ये हमने आपको सिर्फ पहली बात बोली है, इसके आगे भी हम अपने मैनिफेस्टो में किसानों के लिए, मजदूरों के लिए काम करने जा रहे हैं।
ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕਿਸਾਨਾਂ ਦੇ ਮਾਮਲੇ ਦੀ ਸੁਣਵਾਈ ਹੋਈ ਹੈ। ਅਦਾਲਤ ਨੇ ਹਰਿਆਣਾ ਸਰਕਾਰ ਤੋਂ ਰੋਕੀ ਸੜਕ ਬਾਰੇ ਜਵਾਬ ਮੰਗਿਆ ਹੈ। ਅਦਾਲਤ ਨੇ ਕਿਸਾਨਾਂ ਨੂੰ ਰੋਕਣ ਤੇ ਸਵਾਲ ਚੁੱਕੇ ਹਨ। ਉਹਨਾਂ ਕਿਹਾ ਕਿ ਰੋਸ ਪ੍ਰਦਰਸ਼ਨ ਕਰਨਾ ਉਹਨਾਂ ਦਾ ਜਮਹੂਰੀ ਹੱਕ ਹੈ, ਇਸ ਲਈ ਉਹਨਾਂ ਨੂੰ ਇਸ ਤੋਂ ਵਾਂਝਾ ਕਿਉਂ ਰੱਖਿਆ ਜਾ ਰਿਹਾ ਹੈ। ਅਦਾਲਤ ਨੇ ਇਹ ਵੀ ਸਵਾਲ ਪੁੱਛਿਆ ਕਿ ਜਦੋਂ ਕਿਸਾਨ ਦਿੱਲੀ ਵਿੱਚ ਧਰਨਾ ਦੇਣ ਜਾ ਰਹੇ ਹਨ ਤਾਂ ਹਰਿਆਣਾ ਸਰਕਾਰ ਵੱਲੋਂ ਉਹਨਾਂ ਨੂੰ ਕਿਉਂ ਰੋਕਿਆ ਜਾ ਰਿਹਾ ਹੈ। ਕਿਸਾਨਾਂ ਨੂੰ ਰੋਕਣ ਤੇ ਹਾਈ ਕੋਰਟ ਨੇ ਪੁੱਛਿਆ ਕਿ ਜੇਕਰ ਉਹ ਸ਼ਾਂਤੀ ਨਾਲ ਅੱਗੇ ਵਧ ਰਹੇ ਹਨ ਤਾਂ ਹਰਿਆਣਾ ਸਰਕਾਰ ਉਹਨਾਂ ਨੂੰ ਰਸਤੇ ਵਿੱਚੋਂ ਕਿਉਂ ਰੋਕ ਰਹੀ ਹੈ। ਕੋਰਟ ਨੇ ਇਹ ਵੀ ਸਵਾਲ ਚੁੱਕੇ ਹਨ ਕਿ ਜੇਕਰ ਕਿਸਾਨ ਦਿੱਲੀ ਜਾਣਾ ਚਾਹੁੰਦੇ ਹਨ ਤਾਂ ਉਹ ਹਰਿਆਣਾ ਵਿੱਚ ਵਿਰੋਧ ਪ੍ਰਦਰਸ਼ਨ ਨਹੀਂ ਕਰ ਰਹੇ, ਤਾਂ ਫਿਰ ਸਰਕਾਰ ਉਹਨਾਂ ਨੂੰ ਉੱਥੋਂ ਲੰਘਣ ਤੋਂ ਕਿਉਂ ਰੋਕ ਰਹੀ ਹੈ। ਪੰਜਾਬ ਅਤੇ ਹਰਿਆਣਾ ਦੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹਨ। ਅਜਿਹੇ ਵਿੱਚ ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ ਮੰਗਲਵਾਰ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਹੋਈ। ਕਿਸਾਨ ਅੰਦੋਲਨ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਜਨਹਿਤ ਪਟੀਸ਼ਨ ਤੇ ਸੁਣਵਾਈ ਹੋਈ ਹੈ। ਕਿਸਾਨਾਂ ਦੇ ਪੱਖ ਵਿੱਚ ਜਨਹਿਤ ਪਟੀਸ਼ਨ ਲਾਉਣ ਵਾਲੇ ਵਕੀਲ ਉਦੇ ਪ੍ਰਤਾਪ ਸਿੰਘ ਨੇ ਕਿਹਾ ਕਿ ਜੋ ਸਰਕਾਰ ਵੱਲੋਂ ਬਾਰਡਰਾਂ ਤੇ ਬੈਰੀਕੇਡਿੰਗ ਕੀਤੀ ਗਈ ਹੈ, ਉਸ ਨੂੰ ਹਟਾਉਣ ਲਈ ਜਨਹਿਤ ਪਟੀਸ਼ਨ ਲਾਈ ਗਈ ਹੈ। ਵਕੀਲ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਸਰਕਾਰ ਹਟਾਏ। ਖਾਸ ਤੌਰ ਤੇ ਅੰਬਾਲਾ ਨੇੜੇ ਸ਼ੰਭੂ ਬਾਰਡਰ ਤੇ ਵੱਡੇ ਪੱਧਰ ਤੇ ਬੈਰੀਕੇਡਿੰਗ ਕੀਤੀ ਗਈ ਹੈ ਤੇ ਸੁਰੱਖਿਆ ਕਰਮੀ ਤਾਇਨਾਤ ਕੀਤੇ ਗਏ ਹਨ। ਇਹ ਇੱਕ ਸ਼ਾਂਤੀਪੂਰਵਕ ਪ੍ਰਦਰਸ਼ਨ ਹੈ। ਹੁਣ ਤੱਕ ਵੀ ਕਿਸਾਨ ਸ਼ਾਂਤਪੂਰਵਕ ਵਿਰੋਧ ਕਰ ਰਹੇ ਹਨ। ਲੋਕਤੰਤਰੀ ਰਾਜ ਵਿੱਚ ਪ੍ਰਦਰਸ਼ਨ ਇੱਕ ਮੌਲਿਕ ਅਧਿਕਾਰ ਹੈ। ਹਾਈ ਕੋਰਟ ਨੇ ਕੇਂਦਰ, ਹਰਿਆਣਾ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਕਾਨੂੰਨ ਵਿਵਸਥਾ ਬਣਾਈ ਰੱਖਣ ਅਤੇ ਸਾਂਝੇ ਤੌਰ ਤੇ ਇਸ ਮੁੱਦੇ ਦਾ ਹੱਲ ਕੱਢਣ ਦੀ ਕੋਸ਼ਿਸ਼ ਕਰਨ ਦੇ ਹੁਕਮ ਦਿੱਤੇ ਹਨ। ਅਦਾਲਤ ਨੇ ਕਿਹਾ ਕਿ ਕਿਸਾਨਾਂ ਨੂੰ ਪ੍ਰਦਰਸ਼ਨ ਕਰਨ ਲਈ ਦਿੱਲੀ ਵਿੱਚ ਜਗ੍ਹਾ ਦਿੱਤੀ ਜਾਵੇ। ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਸਾਨ ਅੰਦੋਲਨ ਨੂੰ ਲੈ ਕੇ ਕੇਂਦਰ ਦੇ ਨਾਲ-ਨਾਲ ਹਰਿਆਣਾ ਤੇ ਪੰਜਾਬ ਸਰਕਾਰ ਤੋਂ ਸਟੇਟ ਰਿਪੋਰਟ ਮੰਗੀ ਹੈ। ਇਸ ਮਾਮਲੇ ਵਿੱਚ ਹਾਈ ਕੋਰਟ ਨੇ ਬਚਾਓ ਪੱਖ ਪਰਸੋਂ ਯਾਨੀ 15 ਫਰਵਰੀ ਤੱਕ ਆਪਣਾ ਪੱਖ ਪੇਸ਼ ਕਰਨ ਲਈ ਕਿਹਾ ਹੈ। ਇਸ ਮਾਮਲੇ ਵਿੱਚ ਪੰਜਾਬ, ਹਰਿਆਣਾ, ਕੇਂਦਰ ਅਤੇ ਚੰਡੀਗੜ੍ਹ ਨੂੰ ਪ੍ਰਤੀਵਾਦੀ ਬਣਾਇਆ ਗਿਆ ਹੈ। ਸੰਯੁਕਤ ਕਿਸਾਨ ਮੋਰਚਾ ਨੇ ਭਾਜਪਾ ਦੀ ਕੇਂਦਰ ਅਤੇ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਉੱਤੇ ਹੰਝੂ ਗੈਸ, ਰਬੜ ਦੀਆਂ ਗੋਲੀਆਂ, ਪਾਣੀ ਦੀਆਂ ਵਾਛੜਾਂ ਵਰਗੇ ਢੰਗ ਨਾਲ ਤਰੀਕਿਆਂ ਰਾਹੀਂ ਜ਼ਬਰ ਕਰਨ ਦੀ ਜ਼ੋਰਦਾਰ ਨਿਖੇਧੀ ਕੀਤੀ ਹੈ। ਪੰਜਾਬ ਦੀਆਂ ਹਰਿਆਣਾ ਨਾਲ ਲੱਗਦੀਆਂ ਸਰਹੱਦਾਂ ਤੇ ਹਾਈਵੇ ਸੜਕਾਂ ਵਿੱਚ ਲੋਹੇ ਦੀਆਂ ਕੀਲਾਂ, ਕੰਡੇ ਵਾਲੀਆਂ ਤਾਰਾਂ, ਸੜਕਾਂ ਕੱਟਣ ਅਤੇ ਕੰਕਰੀਟ ਦੀਆਂ ਦੀਵਾਰਾਂ ਬਣਾਉਣ ਅਤੇ ਇੰਟਰਨੈਟ ਪਾਬੰਦੀ ਵਿਰੁੱਧ ਸਖਤ ਗੁੱਸਾ ਜ਼ਾਹਰ ਕੀਤਾ ਹੈ ਤੇ ਕੇਂਦਰ ਸਰਕਾਰ ਦੀ ਨਿਖੇਧੀ ਕੀਤੀ ਹੈ।
देखिए, आज पूरे भारत के इतिहास में, भारत की राजनीति में आज काला दिवस है और देश के किसान मजदूर पर जिस तरह से मोदी सरकार ने हमला किया है, ये शर्म वाली बात है। मैं आपको बताना चाहूँ, जो दुनिया के सबसे बड़े डिक्टेटर हुए हैं, बड़े लोग हुए हैं, उनको हराना इतना आसान नहीं होता। पंजाबी में हम बोलते भी अपनी मड़ी आप पुट लेंदे थे, तो वो अपनी अपनी मौत खुद खरीद रहे हैं किसानों पे हमला करके, जो हम देख रहे हैं। हम आज भी कहते हैं माननीय प्रधानमंत्री जी, हम इस देश के किसान और खेत मजदूर हैं। हमारा दिल्ली के जाना अनक का सवाल नहीं है, हमारा आपसे लड़ना अनक का सवाल नहीं है। हम मांग रहे हैं एमएसपी गारंटी कानून, C2 plus 50%, doctor Swaminathan commission की रिपोर्ट जो आपने मानी हुई है, और देखिए ये आपके माध्यम से जानी चाहिए। वो बोल रहे कमेटी बना लिए, हमने बोला सीएसीपी में जो आप अनाउंसमेंट करते हैं हर 6 महीने के बाद अपनी एमएसपी, वो पूरी आप उसके चर्चा करने के बाद करते हैं, तो उस 23 फसलों के बाद जहां आप एमएसपी का अनाउंस करते हैं उनके ऊपर खरीद की गारंटी का कानून बना दीजिए। भाग निकले तो वो कुछ करना नहीं चाहते। कर्ज के ऊपर हमने बात की तो बोले कमेटी डिसाइड करेगी कितना कर्ज है कितना नहीं। बोले देखो बैंकों का कर्जा है, ये 10 दिन में सारा डेटा सामने आ जाता, सबको मालूम है कितना देश के किसान मजदूर के ऊपर कर्जा है। तो मान के भी हम जब हमने यह सवाल किया कि आप कहते हैं देश में कानून है, कानून व्यवस्था रहेगी, ठीक है, और कुछ केसों के ऊपर वो जीनियस क्राइम बोल रहे थे हमारे केसों के ऊपर। हमने बोला क्या लखीमपुर खीरी को आप जीनियस क्राइम नहीं मानते? बोले मानते हैं। तो बोला आपका जो मंत्री है अजय मिश्रा टैनी, उसके ऊपर 120 बी का पर्चा है साजिश करने का, तो आपके मंत्रिमंडल में बैठा हुआ है, उसको निकालिए। उसके ऊपर कोई जवाब नहीं था। जिससे बिजली संशोधन बिल के ऊपर भी बिल्कुल तथ्यों से हटकर मंत्री महोदय ने बात की। हम बातें तो हमने सुनी। इस माहौल में भी जब हरियाणा पूरी तरह कश्मीर वैली में बदला गया, हमारे आदमी महाराष्ट्र में गिरफ्तार हुए, हमारे आदमी मध्य प्रदेश में गिरफ्तार हुए, हमारे आदमी उड़ीसा में गिरफ्तार हुए, फिर भी हम वार्ता करने गए। हमारा मन साफ है कि हम मिल बैठ के इस मसले का हल करना चाहते हैं। जब हमारी किसी ने नहीं सुनी, फिर हमारा आगे बढ़ना मजबूरी था। आज सारा दिन मुझे पता 100 से ऊपर जख्मियों की लिस्ट है, मुझे अपनी यूनियन का पता है 15-20 वर्कर हैं। एक के मुंह पर शेलिंग बहुत जोर से लगी है, उसको ऑपरेशन कराना पड़ेगा। जो मैं शेलिंग दिखा रहा हूँ, मुझे फौजियों ने बताया, आप पढ़ लीजिए इंग्लिश में, ये किसानों के ऊपर शेलिंग की नहीं जा सकती, ये शेलिंग हो रही हमारे ऊपर, देशद्रोही। तो जिस तरह से बुलेट इस्तेमाल की जा रही है रबड़ की या बड़ी बड़ी, वो बुलेट आम किसानों के आंदोलन पर इस्तेमाल नहीं होती है। तो ये दुनिया का सबसे बड़ा जबर ये जो लोकतांत्रिक देश उसमें हो रहा है। हम आपके माध्यम से कहना चाहते हैं, पूरा देश देख रहा है, अगर इस तरह की सरकार देश के किसान और खेत मजदूर से ऐसा करती है तो भारत के 140 करोड़ लोगों को दोबारा सोचना चाहिए। हमें इस तरह की सरकार नहीं चाहिए। आज भी हम चाहते हैं हमारे मसलों का हल किया जाए। और दूसरा मैं फिर बोलूँगा, पंजाब के यहाँ युवा हैं सबसे भी मीडिया ठीक है, उनकी अपना प्रोपेगेंडा है, ये मीडिया कर्मी है मेरे सामने खड़े हैं। मीडिया हाउस और होता है, मीडिया कर्मी और होता है। मीडिया हाउस की पॉलिसी होती है, हमारे बच्चे वहाँ काम करते हैं रोजगार के लिए, उससे बदतमीजी ना करे। जो उसको मीडिया हाउस एजेंडा देगा उसने उसी पे काम करना है। 100 मजबूरियाँ ये भी हम बोलते हैं। ठीक है, हमारा आंदोलन है, पीसफुल चल रहा है, चलाएंगे। शाम हो गई है, शाम हो गई है। हम अपने युवा सब यूनियन से बात करके चाहेंगे आज अब फौजें दोनों तरफ से सीज फायर हो, सुबह फिर देखेंगे।
ਇੱਕ ਮਿੰਟ ਜੀ, ਨਹੀਂ, ਇੱਕ ਇੱਕ ਗੱਲ ਕਹਿਣੀ ਹੈ ਜੀ ਅਸੀਂ।
हाँ,
ਹਾਂ ਬਈ, ਸਾਰਿਆਂ ਦੇ ਇਹ ਹੈਗਾ ਵੀ ਅੱਜ ਦੇ ਦਿਨ ਦੀ ਸਮੀਖਿਆ ਕੀ ਹੈ, ਅੱਜ ਦੇ ਦਿਨ ਦੀ ਸਮੀਖਿਆ ਕੀ ਹੈ, ਇਹਦਾ ਰਿਵਿਊ ਕੀ ਹੈ। ਅਸੀਂ ਸਾਰੇ ਜਥੇਬੰਦੀਆਂ ਨੇ ਇਹ ਸਮੀਖਿਆ ਕੀਤੀ ਹੈ ਵੀ ਅੱਜ ਦੀ ਲੜਾਈ ਦੇ ਵਿੱਚ ਸਰਕਾਰ ਹਾਰੀ ਹੈ, ਕਿਸਾਨ ਤੇ ਨੌਜਵਾਨ ਜਿੱਤੇ ਹੈ। ਕਿਵੇਂ ਤੁਸੀਂ ਕਹੋਗੇ ਵੀ ਕਿਵੇਂ ਜਿੱਤੇ ਹੈ? ਤੁਸੀਂ ਉਹ ਅੱਗੇ ਨਹੀਂ ਜਾ ਸਕੇ, ਤੁਸੀਂ ਨਾਕਾ ਨਹੀਂ ਤੋੜ ਸਕੇ। 11 ਵਜੇ ਪਹਿਲਾਂ ਉਹਨਾਂ ਦਾ ਅਥਰੂ ਗੈਸ ਦਾ ਗੋਲਾ ਗਿਰ ਗਿਆ ਸੀ ਤੇ 7 7:30 ਆਪਣਾ ਹੁਣ ਕਿੰਨੇ ਹੋ ਗਏ, 6:30 ਵਜੇ ਤੱਕ ਉਹਨਾਂ ਦੇ ਗਿਰਦੇ ਰਹੇ ਨੇ।
7 ਵੱਜ ਗਏ,
8 ਘੰਟੇ ਲਗਾਤਾਰ ਉਹਨਾਂ ਨੇ ਹਜ਼ਾਰਾਂ ਗੋਲੇ ਦਾਗੇ ਨੇ, ਅਥਰੂ ਗੈਸ ਦੇ ਪਾਣੀ ਸਿੱਟਿਆ, ਆ ਜਿਹੜਾ ਉਤਲਾ ਹੁੰਦਾ ਡਰੋਨ ਰਾਹੀਂ ਹਮਲੇ ਕੀਤੇ ਆ।
ड्रोन ਦੇ ਥਰੂ।
ਇਹਦੇ ਬਾਵਜੂਦ ਵੀ ਕਿਸਾਨ ਡਟੇ ਰਹੇ ਆ, ਕੋਈ ਘਬਰਾਇਆ ਨਹੀਂ, ਕੋਈ ਭੱਜਿਆ ਨਹੀਂ, ਗਿਣਤੀ ਵੱਧਦੀ ਰਹੀ ਹੈ। ਸਾਡੇ ਜਿਹੜਾ 100 ਦੇ ਨੌਜਵਾਨ ਲਗਭਗ ਉਹ ਫੱਟੜ ਹੋ ਗਿਆ, ਪਰ ਉਹਨਾਂ ਦਾ ਇੱਕ ਵੀ ਕਹਿ ਦੇਣ ਵੀ ਕਿਸੇ ਮੁਲਾਜ਼ਮ ਦੇ ਚੋਟ ਆਈ ਹੈ। ਜਿਹੜਾ ਕਹਿੰਦੇ ਆ ਨਾ ਵੀ ਇਹ ਆਪ ਮੁਹਾਰੇ ਹੁੰਦੇ ਨੇ, ਇਹਨਾਂ ਦਾ ਕੋਈ ਕੰਟਰੋਲ ਨਹੀਂ ਹੁੰਦਾ, ਅੱਜ ਵੀ ਕਹਿ ਰਿਹਾ ਸੀਗਾ ਵੀ ਆਪ ਮੁਹਾਰੀ ਭੀੜ ਇਕੱਠੀ ਹੋਊਗੀ, ਸਾਬਤ ਕਰਤਾ ਵੀ ਸਾਰੀ ਜਿਹੜੀ ਇਕੱਠ।
ਹਾਂ, ਹੁਣ ਵੀ
ਆ ਹੁਣ ਵੀ ਸੁਣ ਲਿਆ। ਜਿਹੜੀ ਸਾਰਾ ਇਕੱਠ ਸੀਗਾ, ਕੋਈ ਆਪਮਾਰੀ ਭੀੜ ਨਹੀਂ ਸੀ, ਕੋਈ ਮੌਬ ਨਹੀਂ ਸੀ, ਪੂਰੇ ਉਹਨਾਂ ਨੇ ਡਿਸਪਲਿਨ ਦੇ ਤਹਿਤ ਲੜੇ ਆ ਤੇ ਅਸੀਂ ਕਹਿੰਦੇ ਆ ਵੀ ਅੱਜ ਇਹ ਲੜਾਈ ਦਾ ਪਹਿਲਾ ਦਿਨ ਸੀ।
ਇੱਕ ਨਾ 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 ਨਾ, ਐਸਾ ਕੁਛ ਨਹੀਂ।
ਸਰ, ਸਟੇਜ ਹੁਣ ਇੱਥੇ ਬਣਾ ਰਹੇ ਹੋ, ਮੋਰਚਾ ਇੱਥੇ ਲਾ ਰਹੇ ਹੋ ਕਿ ਇੱਥੇ?
ਮੈਂ ਕਹਿਣਾ ਚਾਹੂੰਗਾ, ਇਹ ਲੀਡਰਸ਼ਿਪ ਉਹ ਲੀਡਰਸ਼ਿਪ ਨਹੀਂ ਗੀ ਜਿਹੜਾ ਕੈਡਰ ਲੜੂਗਾ, ਆਪ 50 ਕਿਲੋਮੀਟਰ ਪਿੱਛੇ ਬੈਠੀ ਹੋਏ। ਲੀਡਰਸ਼ਿਪ ਪੂਰੀ ਤਰ੍ਹਾਂ ਵਿੱਚ ਆ ਔਰ ਭਾਵੇਂ ਬੁਲਟ ਦੀਆਂ ਗੋਲੀਆਂ ਚੱਲਣ, ਵਿੱਚ ਰਹਾਂਗੇ, ਠੀਕ ਆ। ਔਰ ਆਪਣੇ ਨੌਜਵਾਨ ਨੂੰ, ਆਪਣੇ ਕਿਸਾਨ ਨੂੰ ਕਹਾਂਗੇ, ਪੀਸਫੁਲੀ, ਆਰਾਮ ਨਾਲ, ਤਹੱਮਲ ਨਾਲ ਇਸ ਮੋਰਚੇ ਨੂੰ ਜਿੱਤ ਕੇ ਲੈ ਕੇ ਜਾਣਾ ਵਾ। ਤੁਸੀਂ
सरदार साहब, युवा मान नहीं रहे अभी भी, जैसे आप कह रहे हैं, अभी भी देखो।
देखिए देखिए, हमारे पास स्पीकर का प्रबंध नहीं, सब मानेंगे। हम अब स्पीकर लगा के सबसे बात करेंगे, सब कुछ हो जाए।
पंधेर साहब, आप यहाँ बैठेंगे, आगे जाएंगे, यहाँ स्टेज बनेगी क्या?
देखिए, ऐसा कोई निर्णय, आज शाम हो गई है, सब परिस्थितियों को कंट्रोल करेंगे, कल फिर विचार करेंगे।
नेक्स्ट कोर्स ऑफ एक्शन? और
ਕੋਈ ਮੀਟਿੰਗ ਦੇ ਲਈ
ਮਤਲਬ ਅੱਗੇ ਅੱਗੇ ਜਾ
पंधेर साहब, कोई केंद्रीय मंत्रियों के साथ
ਸੱਦਾ ਆ ਕਿਸੇ ਲੀਡਰ ਨੂੰ? ਕਿਸੇ ਨਾਲ ਸਰਕਾਰ ਦੇ ਵੱਲੋਂ ਗੱਲਬਾਤ ਆਈ ਆ?
ਕੋਈ ਸੱਦਾ ਨਹੀਂ ਹੈਗਾ, ਕੋਈ ਗੱਲਬਾਤ ਨਹੀਂ ਹੈਗੀ। ਅਸੀਂ ਕਹਿੰਦੇ ਗੱਲਬਾਤ ਕਰਨੀ, ਅਸੀਂ ਤੁਹਾਡੇ ਅਗਾੜੀ 7 ਘੰਟੇ ਸਭ ਕੁਝ ਰੱਖਤਾ, ਅਨਾਉਂਸਮੈਂਟ ਕਰ ਦਿਓ ਦਿੱਲੀ ਤੋਂ।
ਜਾਣਾ ਅੱਗੇ ਹੀ ਹੈ ਜੀ ਕਿ ਇੱਥੇ ਮੋਰਚਾ ਲਾਣਾ?
ਦੇਖੋ, ਦਿੱਲੀ ਕੂਚ ਆ, ਦਿੱਲੀ ਕੂਚ ਮਤਲਬ ਦਿੱਲੀ ਕੂਚ ਆ।
ਇਹ ਦੇਖੋ ਜੀ, ਇੱਥੇ ਹਾਲ ਕੀ ਹੈ ਜੀ।
ਹੁਣ ਆਪਾਂ ਚਾਹੁੰਦੇ ਸਟੇ ਕਰੀਏ, ਸਪੀਕਰ ਲੱਗ ਜਾਣ, ਨੌਜਵਾਨਾਂ ਨਾਲ ਗੱਲ।
ਠੀਕ ਹੈ ਜੀ।
ਹੁਣ ਸਵੇਰੇ ਮੁੜ ਸਵੇਰੇ ਆਉਂਗੇ
ਇਹ ਖੜਿਆ ਨਹੀਂ ਜਾ ਰਿਹਾ, ਹੁਣ ਵੀ ਅੱਥਰੂ ਗੈਸ
ਹਾਂ।
ਸਵੇਰੇ।
ਆ ਰਹੀ ਹੈ।